ਇਕਿਆਸੀ ਨਾਲ ਜਪੁਜੀ ਸਾਹਿਬ ਦੇ ਅਖੰਡ ਪਾਠ ਪੰਦਰਾਂ। ਇਸ ਵੇਲੇ ਇਹ ਛਿਆਨਵੇਂ ਅਖੰਡ ਪਾਠ ਆਰੰਭ ਹੋਣ ਲੱਗੇ ਹਨ। ਗਰੀਬ ਨਵਾਜ਼ ਜੀ, ਆਪ ਜੀ ਦੇ ਹਜ਼ੂਰ ਵਿੱਚ ਪਾਠੀ ਸਿੰਘ ਕੁੰਭ ਜੋਤ ਧੂਪ ਦੀਪ ਨਾਰੀਅਲ ਸਗਲ ਸਮੱਗਰੀ ਹਾਜ਼ਰ ਹੈ। ਗਰੀਬ ਨਵਾਜ਼ ਸੇਵਾ ਬਖਸ਼ੋ। ਜੇ ਕੋਈ ਊਣਤਾਈ ਹੈ ਤਾਂ ਆਪ ਕਿਰਪਾ ਕਰਕੇ ਪੂਰੀ ਕਰਾ ਲੈਣੀ। ਮਿਹਰਾਂ ਕਰਨੀ, ਆਪਣੀ ਸੇਵਾ ਆਪ ਕਰਾਉਣੀ। ਸੱਚੇ ਪਾਤਸ਼ਾਹ ਜੀ, ਤੁਹਾਡਾ ਹੀ ਕਾਰਜ ਹੈ ਮਿਹਰਾਂ ਭਰਿਆ ਹੱਥ ਸਿਰ ਤੇ ਰੱਖ ਕੇ ਕਰਾਉਣਾ। ਇਸ ਵੇਲੇ ਆਪ ਜੀ ਦੀਆਂ ਬਖਸ਼ਿਆਂ ਹੋਈਆਂ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੇ ਦੇਗ ਦਾ ਥਾਲਾ ਸਜ ਕੇ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ ਸੀ ਪ੍ਰਸਾਦ ਪਿਆਰੀ ਸਾਧ ਸੰਗਤ ਨੂੰ ਮਿਲੇ, ਨਾਮ ਚਿੱਤ ਆਵੇ, ਸਰਬ ਸੁਖ ਹੋਵੇ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇ
ਧੰਨ ਪਿਤਾ ਤੇ ਧੰਨ ਹੈ ਮਾਈ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਸ਼ੇਰਪੁਰੇ ਵਿੱਚ ਜਨਮ ਲਿਆ ਹੈ, ਸ਼ੇਰਪੁਰੇ ਵਿੱਚ ਜਨਮ ਲਿਆ ਹੈ,
ਸ਼ੇਰਪੁਰੇ ਵਿੱਚ ਜਨਮ ਲਿਆ ਹੈ, ਸ਼ੇਰਪੁਰੇ ਵਿੱਚ ਜਨਮ ਲਿਆ।
ਨਾਨਕਸਰ ਵਿੱਚ ਜੋਤ ਜਗਾਈ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ। ਭਗਤੀ ਦਾ ਰਸ ਚੱਖਦੇ ਆ ਕੇ ਭਗਤ ਪਿਆਰੇ ਜੀ, ਬਾਬਾ ਜੀ ਦੀ ਮਹਿਕ ਖਿਲਰ ਕੇ ਫਿਰ ਗਏ।
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ।
ਇਕਿਆਸੀ ਨਾਲ ਜਪਜੀ ਸਾਹਿਬ ਦੇ ਅਖੰਡ ਪਾਠ ਪੰਦਰਾਂ, ਇਸ ਵੇਲੇ ਇਹ ਛਿਆਨਵੇਂ ਅਖੰਡ ਪਾਠ ਆਰੰਭ ਹੋਣ ਲੱਗੇ ਹਨ। ਗਰੀਬ ਨਵਾਜ਼ ਜੀ, ਆਪ ਜੀ ਦੇ ਹਜ਼ੂਰ ਵਿੱਚ ਪਾਠੀ ਸਿੰਘ ਕੁੰਭ ਜੋਤ ਧੂਪ ਦੀਪ ਨਾਰੀਅਲ ਸਗਲ ਸਮੱਗਰੀ ਹਾਜ਼ਰ ਹੈ। ਗਰੀਬ ਨਵਾਜ਼ ਸੇਵਾ ਬਖਸ਼ੋ। ਜੇ ਕੋਈ ਊਣਤਾਈ ਹੈ ਤਾਂ ਆਪ ਕਿਰਪਾ ਕਰਕੇ ਪੂਰੀ ਕਰਾ ਲੈਣੀ। ਮਿਹਰਾਂ ਕਰਨੀ, ਆਪਣੀ ਸੇਵਾ ਆਪ ਕਰਾਉਣੀ ਸੱਚੇ ਪਾਤਸ਼ਾਹ ਜੀ ਤੁਹਾਡਾ ਹੀ ਕਾਰਜ ਹੈ। ਮਿਹਰਾਂ ਭਰਿਆ ਹੱਥ ਦੇ ਸਿਰ ਤੇ ਰੱਖ ਕੇ ਕਰਾਉਣਾ। ਇਸ ਵੇਲੇ ਆਪ ਜੀ ਦੀਆਂ ਬਖਸ਼ਿਆਂ ਹੋਈਆਂ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੇ ਦੇਗ ਦਾ ਥਾਲਾ ਸਜ ਕੇ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ ਸੀ ਪ੍ਰਸਾਦ ਪਿਆਰੀ ਸਾਧ ਸੰਗਤ ਨੂੰ ਮਿਲੇ, ਨਾਮ ਚਿਤ ਆਵੇ, ਸਰਬ ਸੁਖ ਹੋਵੇ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇ
ਧੰਨ ਪਿਤਾ ਤੇ ਧੰਨ ਹੈ ਮਾਈ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਸ਼ੇਰਪੁਰੇ ਵਿੱਚ ਜਨਮ ਲਿਆ ਹੈ, ਸ਼ੇਰਪੁਰੇ ਵਿੱਚ ਜਨਮ ਲਿਆ ਹੈ,
ਸ਼ੇਰਪੁਰੇ ਵਿੱਚ ਜਨਮ ਲਿਆ ਹੈ, ਸ਼ੇਰਪੁਰੇ ਵਿੱਚ ਜਨਮ ਲਿਆ।
ਨਾਨਕਸਰ ਵਿੱਚ ਜੋਤ ਜਗਾਈ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ, ਆਓ ਸੇਵਾ ਕਰੀਏ ਜੀ, ਬਰਸੀ ਆਈ ਬਰਸੀ ਆਈ।
ਜੋ ਦਰਬਾਰ ਦੀ ਮਹਿਮਾ ਜਿਸ ਦੀ ਜਾਣੋ ਸੋਹਣੀ ਪਰ ਅਪਾਰ ਦੀ ਹੋ, ਮਹਿਮਾ ਜਿਸ ਦੀ।
ਚੌਵੀ ਨੂੰ ਅੱਜ ਸ਼ੁਰੂ ਹੋਈ ਹੈ। ਇਸ ਬਰਸੀ ਦੇ ਵਿੱਚ ਸੰਗਤ ਜੀ ਛਿਆਨਵੇਂ ਅਖੰਡ ਪਾਠ ਸਾਹਿਬ ਜੀ ਦੇ ਪਾਠ ਅੱਜ ਪ੍ਰਕਾਸ਼ ਹੋਏ ਹਨ, ਜਿਨ੍ਹਾਂ ਦੇ ਭੋਗ ਪਰਸੋਂ ਯਾਨੀ ਕਿ ਛੱਬੀ ਤਰੀਕ ਨੂੰ ਪੈਣਗੇ ਅਤੇ ਛੱਬੀ ਤਰੀਕ ਤੋਂ ਬਾਅਦ ਭੋਗ ਤੋਂ ਬਾਅਦ ਫਿਰ ਸ੍ਰੀ ਅਖੰਡ ਪਾਠ ਜੀ ਦੇ ਪਾਠ ਪ੍ਰਕਾਸ਼ ਹੋਣਗੇ ਤੇ ਜਿਨ੍ਹਾਂ ਦੇ ਭੋਗ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਨਾਨਕਸਰ ਵਿਖੇ ਪਾਏ ਜਾਣਗੇ।
ਪਾਠ ਨੌ ਭਾਦੋ ਤੋਂ ਹੈ ਲੜੀਆਂ ਚੱਲ ਪਈਆਂ।
ਗੁਰਬਾਣੀ ਦੇ ਬੱਦਲ ਬਣ ਕੇ ਝੜੀਆਂ ਲੱਗ ਪਈਆਂ। ਗੁਰਬਾਣੀ ਦੇ ਬੱਦਲ ਬਣ ਕੇ ਝੜੀਆਂ ਲੱਗ ਪਈਆਂ।
ਤਪਦੀ ਹੋਈ ਦੁਨੀਆ ਗੁਰਬਾਣੀ ਨੇ ਠਾਰੀ ਐ।
ਭਗਤੀ ਦਾ ਰਸ ਚੱਖਦੇ ਆ ਕੇ ਭਗਤ ਪਿਆਰੇ ਜੀ, ਬਾਬਾ ਜੀ ਦੀ ਮਹਿਕ ਖਿਲਰ ਕੇ ਫਿਰ ਗਈ।
ਖਾਲਸਾ ਜੀ, ਸਾਧ ਸੰਗਤ ਬੋਲਣਾ ਜੀ। ਸ੍ਰੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ, ਦਾਸਾਂ ਦੇ ਸਿਰ ਹੱਥ ਰੱਖੋ। ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚਾਓ, ਨਾਮ ਦਾਨ, ਗਰੀਬੀ ਦਾਨ, ਸਿੱਖੀ ਦਾਨ, ਸਿੱਖ ਦਾਨ, ਭਰੋਸਾ ਦਾਨ, ਸ਼ਾਂਤੀ ਬਖਸ਼ੋ। ਤੁਹਾਡੇ ਚਰਨਾਂ ਨਾਲ ਬਣ ਆਵੇ, ਸਵਾਸਾਂ ਕੇਸਾਂ ਨਾਲ ਸਿੱਖੀ ਬਖਸ਼ੋ, ਪ੍ਰੇਮਾ ਭਗਤੀ ਬਖਸ਼ੋ, ਕਲਯੁਗ ਨੂੰ ਦੂਰ ਕਰੋ, ਦਾਸਾਂ ਦੇ ਹਿਰਦਿਆਂ ਤੇ ਵਸੋ। ਟੁੱਟੀ ਗੰਢੋ ਮਿਹਰਬਾਨ ਜੀ, ਜੋ ਭਾਵੇ ਸੋ ਕੰਮ ਕਰਾਈ ਮਿਹਰਬਾਨ, ਜੋ ਨਾ ਭਾਵੇ ਸੋ ਨਾ ਕਰਾਈ, ਜੋ ਭਾਵੇ ਸੋ ਮਕਬੂਲ ਸੰਗਤ ਦੇਈ, ਜੋ ਨਾ ਭਾਵੇ ਸੋ ਨਾ ਦੇਈ, ਜਿੱਥੇ ਭਾਵੇ ਤਿੱਥੇ ਰੱਖ ਲੈ, ਜਿੱਥੇ ਨਾ ਭਾਵੇ।
ਜੋ ਦਰਬਾਰ ਦੀ ਮਹਿਮਾ ਜਿਸ ਦੀ ਜਾਣੋ ਸੋਹਣੀ ਪਰ ਅਪਾਰ ਦੀ ਹੋ, ਮਹਿਮਾ ਜਿਸ ਦੀ ਜਾਣੋ ਸੋਹਣੀ ਪਰ ਅਪਾਰ ਦੀ।
ਦੇਵੀ ਦੇਵਤੇ ਇਸ ਦਰ ਤੋਂ ਜਾਂਦੇ ਬਲਿਹਾਰੀ ਐ। ਬਾਬਾ ਜੀ ਦੀ ਬਰਸੀ ਸਾਰੇ ਜੱਗ ਚੋਂ ਨਿਆਰੀ ਐ। ਬਾਬਾ ਜੀ ਦੀ ਬਰਸੀ ਸਾਰੇ ਜੱਗ ਚੋਂ ਨਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਅਸਥਾਨ ਸ੍ਰੀ ਨਾਨਕਸਰ ਕਲੇਰਾਂ ਵਿਖੇ, ਜਿੱਥੇ ਕਿ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਇਕਿਆਸਵੀਂ ਬਰਸੀ ਬੜੇ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਸੰਗਤ ਜੀ, ਇਸ ਬਰਸੀ ਦੇ ਵਿੱਚ ਅੱਜ ਯਾਨੀ ਕਿ ਮਿਤੀ ਚੌਵੀ ਤਰੀਕ ਨੂੰ, ਚੌਵੀ ਅਗਸਤ ਦੋ ਹਜ਼ਾਰ ਚੌਵੀ ਨੂੰ ਅੱਜ ਛਿਆਨਵੇਂ ਸ੍ਰੀ ਅਖੰਡ ਪਾਠ ਜੀ ਦੇ ਪਾਠ ਪ੍ਰਕਾਸ਼ ਹੋਏ ਹਨ, ਜਿਨ੍ਹਾਂ ਦੇ ਕਿ ਭੋਗ ਛੱਬੀ ਅਗਸਤ ਦੋ ਹਜ਼ਾਰ ਚੌਵੀ ਨੂੰ ਪਾਏ ਜਾਣਗੇ ਅਤੇ ਭੋਗ ਤੋਂ ਬਾਅਦ ਫਿਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਪ੍ਰਕਾਸ਼ ਹੋਣਗੇ ਅਤੇ ਜਿਨ੍ਹਾਂ ਦੇ ਭੋਗ ਅਠਾਈ ਅਗਸਤ ਦੋ ਹਜ਼ਾਰ ਚੌਵੀ ਤੇਰ੍ਹਾਂ ਭਾਦੋਂ ਨੂੰ ਪਾਏ ਜਾਣਗੇ।